ਸਵਾਗਤ ਹੈ ਤੁਹਾਡੇ ਸਾਡੇ ਚੈਨਲ 'ਚ ਚੱਠਾ ਫਾਰਮਿੰਗ। ਤੇ ਅੱਜ ਆਪਾਂ ਵਾਢੀ ਸ਼ੁਰੂ ਕਰਤੀ ਆ ਤੇ ਟਰੈਕਟਰ ਆਪਣਾ ਪੂਰਾ ਰੈਡੀ ਖੜਾ ਤੇ ਮਸ਼ੀਨ ਦੀ ਵੇਟ ਕਰਦੇ ਆ। ਜਦੋਂ ਤੱਕ ਮਸ਼ੀਨ ਆਉਂਦੀ ਹੈ ਤਾਂ ਉਦੋਂ ਤੱਕ ਟਰੈਕਟਰ ਵੇਖ ਲਓ ਮਾੜਾ ਜਿਹਾ, ਪੂਰਾ ਸਿਰਾ ਲਾਇਆ ਪਿਆ ਨਾ। ਤੇ ਆ ਜਾਓ ਬਈ, ਤੁਹਾਨੂੰ ਦਿਖਾਈਏ ਅਗਲਾ ਸੀਨ। ਲੈ ਬਈ, ਮਸ਼ੀਨ ਆ ਗਈ ਆ ਤੇ ਬਾਈ ਤਿਆਰੀ ਕਰੀ ਜਾਂਦੇ ਆ। ਬਸ ਥੋੜੇ ਟਾਈਮ 'ਚ ਮਸ਼ੀਨ ਚਲਾ ਦੇਣਗੇ ਤੇ ਵਾਹਿਗੁਰੂ ਸੁੱਖ ਰੱਖੇ, ਵਧੀਆ ਕਣਕ ਠੀਕ ਠਾਕ ਵੱਢੀ ਜਾਵੇ। ਤੇ ਦਿਖਾਉਣੇ ਆ ਤੁਹਾਨੂੰ ਮਸ਼ੀਨ ਵੀ ਚੱਲਦੀ। ਲੈ ਬਈ ਮਿੱਤਰੋ, ਮਸ਼ੀਨ ਵੀ ਚਲਾਤੀ ਆਪਾਂ। ਲੈ ਬਈ, ਮਸ਼ੀਨ ਚਲਾਤੀ ਆਪਾਂ ਤੇ ਘੈਂਟ ਪੂਰਾ ਸੀਨ ਆ। ਧੂੜ ਵੇਖੋ ਕਿੰਨੀ ਉੱਡਦੀ ਭੈਣ ਚੋ। ਇਹ ਅੱਜ ਭਰੂਗੀ ਸਾਰਾ ਕੱਪੜੇ ਕੁੱਪੜੇ। ਲੈ ਵੀ ਆਪਾਂ ਇਧਰੋਂ ਥੇਵਨ ਤੋਂ ਵੱਢ ਕੇ ਤਾਂ ਚੱਲੇ ਆ ਦੂਜੇ ਖੇਤ। 7.5 ਕਿੱਲੇ ਟੱਕ ਇਕੱਠਾ ਹੀ ਆ ਤੇ ਮਿਲਦੇ ਆ ਉੱਥੇ ਜਾ ਕੇ। ਲੈ ਬਈ, ਆਪਾਂ ਪਹੁੰਚ ਗਏ ਆਪਣੇ ਉਹ ਖੇਤ ਜਿੱਥੇ 7 ਕਿੱਲੇ ਸੀ ਇਕੱਠੇ। ਪਿੱਛੋਂ ਉਹਨਾਂ ਨੇ ਵੱਢਤੀ ਸਾਰੀ ਕਣਕ, ਪਿੱਛੇ ਵੇਖ ਸਕਦੇ ਹੋ, ਤੇ ਥੋੜੀ ਰਹਿ ਗਈ। ਹੁਣ ਮਸ਼ੀਨ ਚੱਲਦੀ ਦਿਖਾਉਣੇ ਆ। ਆ ਬਸ ਦੋ ਕੁ ਘੇਰੇ ਰਹਿ ਗਏ। ਵਾਹਿਗੁਰੂ ਦੀ ਮਿਹਰ ਨਾਲ ਵਧੀਆ ਕਣਕ ਵੱਢੀ ਗਈ। ਤੇ ਇਦੂੰ ਬਾਅਦ ਆਪਾਂ ਤੁਹਾਨੂੰ ਮੰਡੀ ਦਾ ਸੀਨ ਵੀ ਦਿਖਾਵਾਂਗੇ ਤੇ ਉਦੋਂ ਤੱਕ ਵੀਡੀਓ ਨਾਲ ਜੁੜੇ ਰਹੋ।
ਹਜੇ ਇੱਕ ਟੈਂਕੀ ਪਈ ਹੈ ਵਿੱਚ ਟਰਾਲੀ ਦੇ। ਕਾਲੇ ਤਿੰਨ ਪੈਣਗੀਆਂ ਟੈਂਕੀਆਂ ਤੇ ਫੇਰ ਆਪਾਂ ਚੱਲਾਂਗੇ ਮੰਡੀ 'ਚ। ਮੰਡੀ ਦਾ ਸੀਨ ਵੀ ਤੁਹਾਨੂੰ ਦਿਖਾ ਦਾਂਗੇ। ਕੇਰਾਂ।
ਜਦੋਂ ਤੱਕ ਕਣਕ ਟੈਂਕੀ ਨਹੀਂ ਭਰਦੀ ਤਾਂ ਪੱਖੇ ਲਾ ਕੇ ਟਾਇਰ ਨਾਲ ਇੱਥੇ ਲੱਤਾਂ ਰੱਖ ਕੇ ਨਜ਼ਾਰੇ ਲੈਂਦੇ ਆ। ਤੇ ਆ ਜਾਓ, ਅਗਲਾ ਸੀਨ ਤੁਹਾਨੂੰ ਮੰਡੀ ਦਾ ਦਿਖਾਈਏ। ਲੈ ਵੀ ਮੰਡੀ 'ਚ ਆਪਾਂ ਕਣਕ ਸਿੱਟਤੀ ਆ ਤੇ ਥਾਂ ਆਪਾਂ ਨੂੰ ਮਿਲ ਗਿਆ, ਮੰਡੀ ਸੜਕ ਦੇ ਉੱਤੇ ਮਿਲ ਗਿਆ, ਸੌਖੀ ਲਹਿ ਗਈ। ਵਧੀਆ ਘੈਂਟ ਹੋ ਗਿਆ ਪੂਰਾ ਕੰਮ। ਜੇ ਵੀਡੀਓ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੋਟੀਫਿਕੇਸ਼ਨ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤਾਂ ਤੱਕ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।